ਦੋਸਤੋ, australia ਵਰਗਾ ਛੋਟਾ ਜਿਹਾ ਦੇਸ਼ ਖੇਡਾਂ ਵਿੱਚ ਹਮੇਸ਼ਾ ਸੁਰਖੀਆਂ 'ਚ ਕਿਉਂ ਬਣਿਆ ਰਹਿੰਦਾ ਹੈ? ਵਰਲਡ ਕੱਪਾਂ, ਓਲੰਪਿਕ ਖੇਡਾਂ ਵਿੱਚ ਹੋਰਨਾਂ ਵੱਡੇ ਵੱਡੇ ਦੇਸ਼ਾਂ ਨਾਲੋਂ ਸੋਨੇ ਚਾਂਦੀ ਦੇ ਮੈਡਲ ਤਮਗੇ ਕਿਉਂ ਬਾਹਲੇ ਲੈ ਜਾਂਦਾ australia? ਸਿਰਫ 3 ਕਰੋੜ ਵਾਲੀ ਆਬਾਦੀ ਵਾਲਾ australia, ਜੋ ਸਾਡੇ ਭਾਰਤੀ ਪੰਜਾਬ ਜਿੱਡਾ ਹੈਗਾ, ਕਿਉਂ ਖੇਡ ਸੰਸਾਰ ਵਿੱਚ ਧਾਕ ਜਮਾਈ ਬੈਠਾ ਹੈ? ਅੱਜ ਆਪਾਂ ਗੱਲ ਕਰਨੀ ਹੈ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਬਾਹਲੇ ਲੋਕਾਂ ਦੀ ਮਨ ਭਾਉਂਦੀ ਖੇਡ cricket ਦੇ ਉੱਪਰ। ਗੱਲ ਫੋਕਸ ਹੋਵੇਗੀ australia cricket ਦੇ ਮੈਦਾਨ ਲਈ ਚੋਟੀ ਦੇ cricket ਖਿਡਾਰੀ ਕਿਵੇਂ ਤਿਆਰ ਕਰਦਾ ਹੈ, ਖੇਡ ਸੰਸਾਰ ਨਾਲ ਲੋਹਾ ਲੈਣ ਵਾਲੇ ਚੋਟੀ ਦੇ ਬੈਟਸਮੈਨ ਤੇ ਬੋਲਰ ਤਿਆਰ ਕਰਨ ਲਈ ਕੀ ਮੈਕਨਿਜ਼ਮ ਹੈ, ਕੀ ਕਾਰੀਗਰੀ ਹੈ australia ਦੇ ਕੋਲ। 150 ਕਰੋੜ ਦੀ ਵੱਡੀ ਆਬਾਦੀ ਹੋਣ ਤੇ ਵੀ ਸਾਡਾ ਇੰਡੀਆ ਰੂਸ, ਅਮਰੀਕਾ, ਚੀਨ ਤੇ ਹੋਰ ਦੇਸ਼ਾਂ ਦੇ ਮੁਕਾਬਲੇ ਚੰਗੇ ਚੁਣਿੰਦਾ ਖਿਡਾਰੀ ਕਿਉਂ ਨਹੀਂ ਕੱਢ ਸਕਦਾ, ਕਿਉਂ ਨਹੀਂ ਤਿਆਰ ਕਰ ਸਕਦਾ? ਸ਼ਾਇਦ ਸਾਡੀ ਖੇਡਾਂ ਵਾਲੇ ਪਾਸੇ ਗੰਭੀਰਤਾ ਨਹੀਂ, ਖੇਡਾਂ ਨੂੰ ਪ੍ਰਾਇਰਟੀ ਬਹੁਤੀ ਨਹੀਂ, ਪਹਿਲ ਦੇ ਆਧਾਰ ਤੇ ਖੇਡਾਂ ਨੂੰ ਲਿਆ ਨਹੀਂ ਜਾਂਦਾ ਜਿਵੇਂ ਯੂਰਪ ਤੇ ਹੋਰ ਵਿਕਸਿਤ ਦੇਸ਼ ਲੈਂਦੇ ਹਨ। ਗੱਲ ਕਰਾਂਗੇ ਅੱਜ australia ਦੀ cricket ਟੀਮ ਦੀ ਚੜ੍ਹਤ ਦੀ। australia 'ਚ cricket ਖਿਡਾਰੀ ਤਿਆਰ ਕਰਨ ਦਾ ਵਿਧੀ ਵਿਧਾਨ ਬਹੁਤ ਹੀ ਰੌਚਕ ਤੇ ਕਮਾਲ ਤੇ ਤਰਕ ਵਾਲਾ ਹੈ। australia ਵਧੀਆ ਖਿਡਾਰੀ ਪੈਦਾ ਕਰਨ ਲਈ 8-10 ਸਾਲ ਦੀ ਉਮਰ ਵਾਲੇ ਬੱਚਿਆਂ ਤੋਂ ਹੀ ਤਿਆਰੀ ਵਿੱਢ ਦਿੰਦਾ ਹੈ। australia ਦੇ ਵੱਡੇ ਮਹਾਨਗਰ 55 ਲੱਖ ਵਾਲੇ ਮੈਲਬੌਰਨ ਦੀ ਹੀ ਗੱਲ ਲੈ ਲਓ, ਇੱਥੇ cricket ਖਿਡਾਰੀ ਤਿਆਰ ਕਰਨ ਲਈ ਗੌਰਮੈਂਟ ਸਪਾਂਸਰਡ ਕਲੱਬਾਂ ਤੇ ਅਕੈਡਮੀਆਂ ਵਿੱਚ ਵੰਡ ਰੱਖਿਆ ਇਸ ਨੂੰ। ਇਹਨਾਂ ਕਲੱਬਾਂ ਵਿੱਚ cricket ਖੇਡਣ ਵਿੱਚ ਰੁਚੀ ਰੱਖਣ ਵਾਲੇ 8-10 ਸਾਲ ਦੇ ਬੱਚਿਆਂ ਨੂੰ ਹੀ ਜੁਆਇਨ ਕਰਵਾਇਆ ਜਾਂਦਾ ਹੈ। ਹਰ ਕਲੱਬ ਕੋਲ ਚੰਗੀ ਮਹਾਰਤ ਵਾਲੇ ਤਜਰਬੇਕਾਰ ਕੋਚ ਹੁੰਦੇ ਹੈ। ਹਰ ਸੈਕਟਰ ਸਬੱਬ ਵਿੱਚ ਖੇਡਣ ਲਈ ਸਾਰੀਆਂ ਸਹੂਲਤਾਂ ਸਹਿਤ ਵੱਡੇ ਵੱਡੇ ਮੇਨਟੇਨਡ ਮੈਦਾਨ, ਸਰਕਾਰ ਵੱਲੋਂ ਪ੍ਰੋਪਰ ਇਨਫਰਾਸਟਰਕਚਰ ਮੁਹੱਈਆ ਹੁੰਦਾ ਹੈ। ਹਰ ਸਾਲ ਆਸਾਨ ਜਿਹੀ ਫੀਸ ਨਾਲ 8-10 ਸਾਲ ਦੇ ਬੱਚਿਆਂ ਦੀ ਬਕਾਇਦਾ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ। ਫਿਰ ਉਹਨਾਂ ਬੱਚਿਆਂ ਦੀਆਂ ਟੀਮਾਂ ਬਣਾ ਕੇ ਆਪਸੀ ਮੈਚ ਮੁਕਾਬਲੇ ਕਰਾਏ ਜਾਂਦੇ ਹੈ। ਪ੍ਰੈਕਟਿਸ ਲਈ ਹਰ ਜ਼ੋਨ ਵਿੱਚ ਨੈੱਟ ਪ੍ਰੈਕਟਿਸ ਦਾ ਵਧੀਆ ਪ੍ਰਬੰਧ ਕੀਤਾ ਗਿਆ ਹੁੰਦਾ ਹੈ। ਮਾਪੇ ਬੱਚਿਆਂ ਨੂੰ ਨੈੱਟ ਪ੍ਰੈਕਟਿਸ ਲਈ ਉੱਥੇ ਆਪ ਲੈ ਕੇ ਜਾਂਦੇ ਹਨ। ਸਾਡੇ ਪੰਜਾਬ ਵਿੱਚ ਤਾਂ ਬੱਚੇ ਖਾਲੀ ਸ਼ਾਮਲਾਟਾਂ, ਪਿੜਾਂ, ਪਾਰਕਾਂ, ਗਲੀ ਮੁਹੱਲਿਆਂ ਵਿੱਚ ਹੀ ਖੇਡਦੇ ਹੈ, ਜਿੱਥੇ ਨਾ ਕੋਈ ਪ੍ਰੋਪਰ ਬਾਊਂਡਰੀ ਹੁੰਦੀ ਹੈ, ਨਾ ਹੀ ਕੋਈ ਹੋਰ ਸਹੂਲਤਾਂ ਤੇ ਅਸੂਲ ਹੁੰਦੇ ਆ। australia ਵਿੱਚ ਬੱਚਿਆਂ ਨੂੰ ਸ਼ੁਰੂ ਤੋਂ ਹੀ ਹਾਰਡ ਬਾਲ ਨਾਲ ਪ੍ਰੈਕਟਿਸ ਤੇ ਮੈਚ ਕਰਵਾਏ ਜਾਂਦੇ ਆ। ਹਾਰਡ ਬਾਲ ਤੇ ਹੀ ਬੱਚੇ ਲਾ ਦਿੱਤੇ ਜਾਂਦੇ ਆ ਸ਼ੁਰੂ ਤੋਂ ਹੀ। ਹਰ ਹਫਤੇ ਵਧੀਆ ਗਰਾਊਂਡਾਂ ਵਿੱਚ ਬੱਚਿਆਂ ਦੇ ਮੈਚ ਕਰਾਏ ਜਾਂਦੇ ਹਨ। australia ਦੀਆਂ ਲੋਕਲ ਗਰਾਊਂਡਾਂ ਇੰਨੀਆਂ ਪੁਖਤਾ ਤੇ ਸਟੈਂਡਰਡ ਦੀਆਂ ਮੇਨਟੇਨ ਹੁੰਦੀਆਂ ਹੈ, ਜਾਣ ਲਓ ਅੰਤਰਰਾਸ਼ਟਰੀ ਗਰਾਊਂਡਾਂ ਦੇ ਸਮਾਨ ਬਰਾਬਰ ਹੀ ਉਹ ਹੁੰਦੀਆਂ ਹੈ। ਇਸੇ ਕਰਕੇ ਖਿਡਾਰੀਆਂ 'ਤੇ ਫਰਕ ਨਹੀਂ ਪੈਂਦਾ, ਚਾਹੇ ਉਹ ਮੈਲਬੌਰਨ ਵਾਲੀ MCG ਜਾਂ ਸਿਡਨੀ ਵਾਲੇ SCG ਜਾਂ ਐਡਲਾਈਡ ਵਾਲੀ ਐਡਲਾਈਡ ਓਵਲ ਹੋਵੇ, ਅੰਤਰਰਾਸ਼ਟਰੀ ਗਰਾਊਂਡ ਹੋਵੇ, ਚਾਹੇ ਨਾਰੇਬਰਨ ਬੈਰਕ ਦੇ ਲੋਕਲ ਗਰਾਊਂਡ ਹੋਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉੱਥੋਂ ਦੀਆਂ ਗਰਾਊਂਡਾਂ ਸਾਰੀਆਂ ਹੀ ਇੱਕੋ ਜਿਹੀਆਂ ਹੁੰਦੀਆਂ ਹਨ ਅਤੇ ਵਧੀਆ ਹੁੰਦੀਆਂ ਹਨ।
ਇਹਨਾਂ ਬੱਚਿਆਂ ਦੀਆਂ ਟੀਮਾਂ ਨੂੰ ਖਿਡਾਉਣ ਵਾਲੇ ਰੈਫਰੀ ਤੇ ਕੋਚ ਪੂਰੇ ਪ੍ਰੋਫੈਸ਼ਨਲ ਹੁੰਦੇ ਹੈ। ਹਰ ਗੱਲ ਦਾ ਧਿਆਨ ਰੱਖਦੇ ਹੋਏ ਉਹ ਇਹਨਾਂ ਬੱਚਿਆਂ ਦੀਆਂ ਟੀਮਾਂ 'ਚੋਂ opener batsman, opener bowler select ਕਰਦੇ ਹੈ। ਓਵਰਾਂ ਦਾ ਪੂਰਾ ਰਿਕਾਰਡ ਰੱਖਿਆ ਜਾਂਦਾ ਹੈ। ਨੋ ਬਾਲ, ਵਾਈਡ ਬਾਲ, ਹਰ ਬਾਲ ਦਾ ਰਿਕਾਰਡ ਰੱਖਿਆ ਜਾਂਦਾ ਹੈ। ਸਾਰਾ ਖੇਡ ਡਾਟਾ ਨੋਟ ਕੀਤਾ ਜਾਂਦਾ ਹੈ। ਪਾਣੀ ਦੀ ਬ੍ਰੇਕ ਹੁੰਦੀ ਹੈ, ਖਾਣੇ ਦੀ ਬ੍ਰੇਕ ਹੁੰਦੀ ਹੈ। ਹੂ ਬਹੂ ਜਿਸ ਤਰ੍ਹਾਂ ਵੱਡੇ ਨੈਸ਼ਨਲ, ਕੌਮਾਂਤਰੀ, ਅੰਤਰਰਾਸ਼ਟਰੀ ਮੈਚਾਂ 'ਚ ਹੁੰਦਾ ਨਾ, ਉਸੇ ਤਰ੍ਹਾਂ ਦਾ ਇਹਨਾਂ ਛੋਟੇ ਬੱਚਿਆਂ ਦੀਆਂ ਟੀਮਾਂ ਦਾ ਵਿਧੀ ਵਿਧਾਨ ਸ਼ੁਰੂ ਤੋਂ ਹੀ ਕਾਇਮ ਰੱਖਿਆ ਜਾਂਦਾ ਹੈ। ਹਰ ਬੱਚੇ ਨੂੰ ਯੂਨੀਫਾਰਮ ਪਹਿਨਣੀ ਜ਼ਰੂਰੀ ਹੁੰਦੀ ਹੈ। ਹਰ ਬੱਚੇ ਨੂੰ cricket ਦੀ ਪੂਰੀ ਕਿੱਟ ਖਰੀਦਣੀ ਜ਼ਰੂਰੀ ਹੁੰਦੀ ਹੈ, ਜਿਸ ਵਿੱਚ ਦਸਤਾਨੇ, ਪੈਡ, ਗੇਂਦਾਂ, ਬੈਟ, ਬੂਟ ਆਪਣੇ ਖਰੀਦਣੇ ਹੁੰਦੇ ਉਹਨਾਂ ਨੇ ਅਤੇ ਖੇਡਣ ਵੇਲੇ ਸਾਰਾ ਕੁਛ ਨਾਲ ਲੈ ਕੇ ਜਾਣਾ ਹੁੰਦਾ ਹੈ ਖੇਡ ਦੇ ਮੈਦਾਨ ਵਿੱਚ। ਕੋਚ, ਰੈਫਰੀ ਦੀ ਸਾਰੀ ਸ਼ਬਦਾਵਲੀ, ਇਸ਼ਾਰੇ, ਡਾਇਰੈਕਸ਼ਨ ਵੱਡੇ ਮੈਚਾਂ ਵਰਗੀ ਹੁੰਦੀ ਹੈ। ਚੰਗਾ ਖੇਡਣ ਵਾਲੇ ਖਿਡਾਰੀ ਨੂੰ ਸ਼ਾਬਾਸ਼ ਅਤੇ ਗਲਤ ਨੂੰ ਅਲਰਟ ਕੀਤਾ ਜਾਂਦਾ ਹੈ। ਜਦ ਕੋਈ ਆਊਟ ਕਰਦਾ ਹੈ, ਚੌਕਾ ਛੱਕਾ ਲਾਉਂਦਾ ਹੈ, ਤਾਂ ਬੱਚੇ ਹੱਥ ਮਿਲਾਉਂਦੇ ਇੱਕ ਦੂਜੇ ਨਾਲ, ਹੱਲਾਸ਼ੇਰੀ ਦਿੰਦੇ ਆ, ਵੈਲ ਡਨ ਕਹਿੰਦੇ ਆ। ਬਾਡੀ ਲੈਂਗੁਏਜ, ਜੈਸਚਰ, ਹਾਵ ਭਾਵ ਸਾਰੇ ਵੱਡਿਆਂ ਵਾਲਾ ਹੁੰਦਾ, ਇਹਨਾਂ ਛੋਟੇ ਬੱਚਿਆਂ ਦਾ ਵੀ ਸੈਲਫ ਕੌਨਫੀਡੈਂਸ ਵਾਲਾ ਹੁੰਦਾ ਹੈ। ਕਮਾਲ ਦੀ ਗੱਲ ਇਹ ਹੁੰਦੀ ਹੈ ਕਿ 3-4 ਘੰਟੇ ਦਾ ਜਿੰਨਾ ਵੀ ਮੈਚ ਹੁੰਦਾ ਹੈ, ਦੋਨਾਂ ਟੀਮਾਂ ਵਿੱਚ ਪੂਰਾ ਉਤਸ਼ਾਹ ਬਣਿਆ ਰਹਿੰਦਾ ਹੈ। ਛੋਟੇ ਬੱਚੇ ਵੀ ਜਿੱਤਣ ਦੀ ਭਾਵਨਾ ਨਾਲ ਖੇਡ ਰਹੇ ਹੁੰਦੇ ਹੈ। ਪੂਰੀ ਖੇਡ ਕਾਰਕਰਦਗੀ ਰਿਕਾਰਡ ਕੀਤੀ ਜਾਂਦੀ ਹੈ। ਹਰ ਬੈਟਸਮੈਨ, ਬੋਲਰ ਦੀ ਪਰਫਾਰਮੈਂਸ ਨੋਟ ਕੀਤੀ ਜਾਂਦੀ ਹੈ। ਸਾਰਾ ਰਿਕਾਰਡ ਫਿਰ ਆਸਟ੍ਰੇਲੀਅਨ ਖੇਡ ਵੈਬਸਾਈਟ 'ਤੇ ਚੜ੍ਹਾ ਦਿੱਤਾ ਜਾਂਦਾ ਹੈ, ਕਿਉਂਕਿ ਕੱਲ੍ਹ ਕਲੋਤਰ ਨੂੰ ਇਹਨਾਂ ਛੋਟੇ ਬੱਚਿਆਂ 'ਚੋਂ ਹੀ ਅੱਗੇ ਜਾ ਕੇ ਸੰਸਾਰ ਦੀਆਂ ਵੱਡੀਆਂ ਖੇਡਾਂ 'ਚ ਖੇਡਣ ਲਈ ਸਿਲੈਕਟ ਹੋ ਜਾਣਾ ਹੁੰਦਾ ਹੈ। ਅੰਤਰਰਾਸ਼ਟਰੀ ਮੈਚਾਂ 'ਚ ਉਹਨਾਂ ਨੇ ਭਾਗ ਲੈਣਾ ਹੁੰਦਾ ਹੈ। ਉਸ ਵੇਲੇ ਉਹਨਾਂ ਦੀ ਹਿਸਟਰੀ, ਸ਼ੁਰੂ ਦਾ ਸਾਰਾ ਡਾਟਾ ਹੀ ਆਸਾਨੀ ਨਾਲ ਮਿਲ ਜਾਂਦਾ। ਇਸ ਤਰ੍ਹਾਂ ਕਿਹੜਾ ਬੱਚਾ ਕਿਹੜੀ ਕਲੱਬ 'ਚ ਭਰਤੀ ਹੋਇਆ ਸੀ, ਕਿੰਨੀ ਉਮਰ ਵਿੱਚ ਖੇਡਣ ਲੱਗਾ ਸੀ, ਸ਼ੁਰੂ 'ਚ ਕਿਹੋ ਜਿਹਾ ਸੀ, ਸਾਰਾ ਹੀ ਪਤਾ ਲੱਗ ਜਾਂਦਾ ਹੈ। ਇਹ ਛੋਟੇ ਬੱਚਿਆਂ ਵਾਲੀਆਂ ਕਲੱਬਾਂ ਜਦ ਆਪਣੀਆਂ ਟੀਮਾਂ ਨੂੰ ਖੇਡਣ ਦੇ ਯੋਗ ਬਣਾ ਲੈਂਦੀਆਂ ਤਾਂ ਉਹਨਾਂ ਦੇ ਜ਼ਿਲ੍ਹਾ ਪੱਧਰ 'ਤੇ, ਜ਼ੋਨ ਪੱਧਰ 'ਤੇ, ਸਟੇਟ ਲੈਵਲ 'ਤੇ ਆਪਸੀ ਮੈਚ ਕਰਵਾਏ ਜਾਂਦੇ ਆ। ਉਹਨਾਂ 'ਚੋਂ ਫਿਰ ਅੱਛੇ ਖਿਡਾਰੀ ਸਿਲੈਕਟ ਕੀਤੇ ਜਾਂਦੇ ਹਨ। ਕਲੱਬਾਂ, ਅਕੈਡਮੀਆਂ ਤੋਂ ਸ਼ੁਰੂ ਹੋਇਆ ਸਿਲਸਿਲਾ ਵਰਲਡ ਕੱਪਾਂ ਅਤੇ ਹੋਰ ਦੁਨੀਆ ਦੇ cricket ਮੁਕਾਬਲਿਆਂ ਲਈ ਅੱਗੇ ਜਾਂਦਾ ਹੈ। ਗੱਲ ਕੀ, ਛੋਟੀ ਉਮਰ ਤੋਂ ਬੱਚਿਆਂ ਨੂੰ, ਖਿਡਾਰੀਆਂ ਨੂੰ ਖਿਡਾ ਖਿਡਾ ਕੇ, ਪ੍ਰੈਕਟਿਸ ਕਰਾ ਕਰਾ ਕੇ ਇੰਨਾ ਮੈਂਟਲੀ ਪ੍ਰਿਪੇਅਰ ਕਰ ਦਿੱਤਾ ਜਾਂਦਾ ਹੈ, ਉਹਨਾਂ ਅੰਦਰ ਖਾਸ ਸਕਿੱਲ, ਮਹਾਰਤ ਪਾ ਦਿੱਤੀ ਜਾਂਦੀ ਹੈ, ਖਿਡਾਰੀਆਂ ਦਾ ਮਨੋਬਲ ਇੰਨਾ ਵਧਾ ਦਿੱਤਾ ਜਾਂਦਾ ਹੈ, ਇੰਨੇ ਆਤਮ ਵਿਸ਼ਵਾਸੀ ਬਣਾ ਦਿੱਤੇ ਜਾਂਦੇ ਹੈ, ਕੌਨਫੀਡੈਂਸ ਨਾਲ ਭਰ ਦਿੱਤੇ ਜਾਂਦੇ ਹੈ, ਦਮਦਾਰ ਸਟੈਮਨੇ ਵਾਲੇ ਬਣਾ ਦਿੱਤੇ ਜਾਂਦੇ ਹੈ ਕਿ ਉਹਨਾਂ ਖਿਡਾਰੀਆਂ ਨੇ ਫਿਰ ਕਿਸੇ ਬੇਗਾਨੇ ਦੇਸ਼ ਵਿੱਚ ਖੇਡਣਾ ਹੋਵੇ, ਕਿਸੇ ਵੀ ਓਪਰੀ ਧਰਤੀ 'ਤੇ ਗਰਾਊਂਡ 'ਤੇ ਖੇਡਣਾ ਹੋਵੇ, ਫਿਰ ਹੋਮ ਗਰਾਊਂਡ ਹੋਵੇ ਜਾਂ ਨਾ ਹੋਵੇ, ਉਹਨਾਂ ਦੇ ਮਨੋਬਲ 'ਤੇ ਫਿਰ ਕੋਈ ਫਰਕ ਨਹੀਂ ਪੈਂਦਾ। Australia ਦਾ ਵਿਧੀ ਵਿਧਾਨ ਇਸ ਤਰ੍ਹਾਂ ਦਾ ਹੈ। ਗੱਲ ਕੀ, ਕੁੱਲ ਮਿਲਾ ਕੇ ਇਸ ਸਾਰੇ ਤਾਮ ਝਾਮ ਦੁਆਰਾ ਖਿਡਾਰੀਆਂ ਦੇ ਜੀਨ ਵਿੱਚ ਜੇਤੂ ਰਹਿਣ ਦੀ ਖੇਡ ਭਾਵਨਾ ਵਾਲਾ ਸ਼ੌਂਕ ਪੈਦਾ ਕਰ ਦਿੱਤਾ ਜਾਂਦਾ ਹੈ ਤੇ ਸਿਰੇ ਦੇ ਖਿਡਾਰੀ ਫਿਰ ਨਾ ਉੱਭਰ ਕੇ ਖੇਡ ਗਰਾਊਂਡਾਂ ਦੀ ਸ਼ਾਨ ਬਣਦੇ ਆ, ਇਹਨਾਂ ਛੋਟਿਆਂ ਬੱਚਿਆਂ ਤੋਂ ਹੀ ਸ਼ੁਰੂ ਹੋ ਕੇ।